ਤੇਰਾ ਮੇਰੀ ਦਵਾਈ ਲੈ ਕੇ ਆਇਆ ਕਿ ਨਹੀਂ ਆਇਆ?
ਕੀ ਹੋਇਆ ਮੰਮੀ?
ਮੇਰਾ ਸਰੀਰ ਬੜਾ ਦੁਖਣ ਡਿਆ, ਲੱਤਾਂ ਬਾਹਾਂ ਬੜੀਆਂ ਦੁਖਣ ਡਈਆਂ।
ਤੁਹਾਡਾ ਤਾਂ ਕੁਛ ਨਾ ਕੁਛ ਦੁਖਦਾ ਹੀ ਰਹਿੰਦਾ ਹੈ ਮੰਮਾ।
ਮੇਰੇ ਕੋਲ ਛਿੱਤਰ ਨਾ ਖਾਲੀ, ਜਦੋਂ ਆਪ ਕਹਿੰਦੀ ਨਹੀਂ ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ, ਮਾਰ ਕੇ ਚਪੇੜ ਪੁੱਠੀ ਕਰ ਦੂੰਗੀ।
ਸੌਰੀ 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 ਸੌਰੀ।
ਚੜੇਲ ਜੀ ਮਾਂ। ਹੁਣ ਆਪ ਕਵੀਂ ਮੈਨੂੰ ਆਹ ਹੁੰਦਾ।
ਤੈਨੂੰ ਮਿਲੂ ਦਵਾਈ ਚੰਗੀ ਤਰ੍ਹਾਂ।
ਹਾਂ, ਤੈਨੂੰ ਚੰਗੀ ਦਵਾਈ ਮਿਲੂਗੀ, ਵੇਖੀ ਜਾਈ, ਖਾਂਦੀ ਯਾਦ ਕਰੇਂਗੀ। ਆਪ ਤੇ ਰੋਟੀ ਮੰਗ ਲਾ ਤੇ ਉੱਥੇ ਬਹਿ ਜਾ, ਪਾਣੀ ਮੰਗ ਲਾ ਉੱਥੇ ਬਹਿ ਜਾ, ਬੈੱਡ ਤੇ ਹੀ ਆਰਡਰ ਵੱਜੀ ਜਾਂਦੇ ਆ, ਪਾਣੀ ਲਿਆ ਦੇ, ਆਹ ਲਿਆ ਦੇ, ਉਹ ਲਿਆ ਦੇ।
ਤੇ ਮੈਂ ਵੈ ਵੈਸੇ ਹੀ ਮੰਗਦੀ ਹੁੰਦੀ, ਤੁਸੀਂ ਮੇਰੀ ਮਾਂ ਨਹੀਂ ਆ।
ਹਾਂ, ਮਾਂ ਨੀ ਤੇ ਫਿਰ ਮਾਂ ਦੇ ਤੇ ਬੜੇ ਪਕਈ ਨੀ, ਤੇਰਾ ਆਹ ਦੁਖਦਾ, ਆਹ ਦੁਖਦਾ।
ਚੱਲ ਫਤਿਹ ਵਾਸਤੇ ਲਈ ਸੀ।
ਨਾ, ਫਤਿਹ ਵਾਰਸ ਨੇ ਕਦੋਂ ਲਈ?
ਲਈ ਸੀ ਜਦੋਂ ਤੁਸੀਂ ਪੁੱਛਿਆ ਸੀ ਮੈਂ ਤਾਂ।
ਹਾਂ ਹਾਂ, ਸੱਚ ਆ ਗਿਆ ਚੇਤਾ, ਲਈ ਸੀ। ਪਰ ਤੈਨੂੰ ਪੁੱਛ ਕੇ ਲੈਣੀ ਉਹਨਾਂ ਨੇ ਪੈਨਸਲ? ਜਦੋਂ ਪੈਨਸਲ ਲੈਣੀ ਹੋਏ ਤੈਨੂੰ ਪਹਿਲਾਂ ਤੇਰੇ ਸਾਈਨ ਕਰਾਇਆ ਕਰੀਏ ਤੇ ਫਿਰ ਤੈਨੂੰ ਕੋਈ ਪੈਨਸਲ ਲਿਆ ਕਰੀਏ।
ਤੇ ਮੇਰੀ ਪੈਨਸਲ ਤੁਹਾਡੀ ਕੀ ਮਰਜ਼ੀ?
ਮੇਰੀ ਮਰਜ਼ੀ ਕਿਉਂ ਨਹੀਂ? ਤੂੰ ਫਤਿਹ ਵਾਰਸ ਦੀ ਪੈਨਸਲ ਨਹੀਂ ਫੜਨੀ ਅੱਜ ਤੋਂ ਬਾਅਦ।
Same to you.
Same to you ਦੀ ਲੱਗਦੀ। ਪਹਿਲਾਂ ਪੁੱਛਿਆ ਕਿਉਂ? ਗੱਲ ਕਿੰਨੀ ਛੇੜੀ ਤੂੰ ਕਿ ਮੈਂ?
ਤੁਸੀਂ ਤੁਸੀਂ
ਮੈਂ ਥੋੜੀ ਛੇੜੀ, ਤੂੰ ਕਿਹਾ ਪੈਨਸਲ ਕਿੱਥੇ ਮੇਰੀ।
ਹਾਂ, ਮੈਂ ਇੱਥੇ ਪੁੱਛਿਆ ਹੀ ਆ ਨਾ, ਮੇਰੀ ਪੈਨਸਲ ਗਵਾਚ ਗਈ ਸੀ ਤੇ ਮੈਨੂੰ ਲੱਗਾ ਫਤਿਹ ਵਾਸਤੇ ਪੈਨਸਲ ਲਈ।
ਤੂੰ ਫਤਿਹ ਵਾਰਸ ਦੀ ਪੈਨਸਲ ਅੱਜ ਤੋਂ ਬਾਅਦ ਫੜਨੀ ਨਹੀਂ ਬਸ, ਠੀਕ ਹੈ ਨਾ? ਗੱਲ ਮੁੱਕੀ।
ਹਾਂ, ਤੁਸੀਂ ਵੀ ਨੀ ਮੇਰੀ ਫੜਨੀ।
ਠੀਕ ਆ।
ਚਾਚੀ, ਮੈਂ ਵੀ ਤੇਰੇ ਨਾਲ ਲੜਾ ਲਾ, ਮੰਮਾ ਕਹਿੰਦੀ ਅਸੀਂ ਧਰਨਾ ਨਹੀਂ ਕੁਛ ਵੀ ਹੈਗਾ।
ਤੁਸੀਂ ਆਪਣੀ ਪੈਲੀ 'ਚ ਸਬਜ਼ੀ ਲਾਇਆ ਕਰੋ, ਸਾਡੀ ਸਬਜ਼ੀ 'ਚ ਸਾਡੀ ਪੈਲੀ 'ਚ ਸਬਜ਼ੀ ਨਾ ਲੈਣ ਆਇਆ ਕਰੋ। ਚੁੱਕਦੇ ਛਿੱਕੂ ਦੇ ਇੱਧਰ ਆ ਜਾਂਦੇ ਜੇ ਰੋਜ਼। ਚਲੋ ਨਿਕਲੋ ਇੱਥੋਂ, ਸਾਡਾ ਆਪਣਾ ਮਹਾ ਗੁਜ਼ਾਰਾ ਹੁੰਦਾ।
ਮੈਂ ਹੁਣੇ ਮੰਮਾ ਨੂੰ ਜਾ ਕੇ ਦੱਸ, ਤੂੰ ਹਮੇਸ਼ਾ ਮੇਰੇ ਨਾਲ ਹੀ ਗੱਲ ਕਰਦੀ ਆ।
ਜਾ, ਹਾਂ ਮੈਂ ਏਦਾਂ ਹੀ ਕਰਨੀ, ਜਾ ਨਿਕਲ ਜਾ।
ਮੈਂ ਮੰਮਾ ਨੂੰ ਦੱਸੂੰਗੀ।
ਜਾ ਦੱਸ ਦੇ ਆਪਣੀ ਮੰਮਾ ਨੂੰ, ਤੇਰੀ ਮੰਮਾ ਦਾ ਡਰ ਮਾਰਿਆ ਮੈਨੂੰ।
ਦੱਸਣ ਲੱਗੀ ਮੈਂ।
ਜਾ ਦੱਸ ਦੇ ਜਿਹਨੂੰ ਦੱਸਣਾ।
ਮੰਮਾ ਜੀ, ਮੈਨੂੰ ਨਾ ਚਾਚੀ ਨੇ ਸਬਜ਼ੀ ਨਹੀਂ ਤੋੜਨ ਦਿੱਤੀ।
ਹਾਂਜੀ। ਤੂੰ ਸਬਜ਼ੀ 'ਚ ਕੀ ਲੈਣ ਗਈ?
ਫੜਿਆ।
ਤੈਨੂੰ ਪਤਾ ਤਾਂ ਹੈਗਾ ਸਬਜ਼ੀ ਨਹੀਂ ਦਿੰਦੇਗੇ।
ਮੈਂ ਨਾ ਤੁਹਾਡੇ ਘਰ ਗਈ ਆ।
ਮੈਂ ਜਾ ਕੇ ਪੁੱਛ ਕੇ ਆਉਣੀ ਹੈ ਨਾ, ਕੀ ਕਿਹਾ ਉਹਨੇ ਤੈਨੂੰ? ਤੇ ਕੀ ਗੱਲ, ਤੈਨੂੰ ਜੇ ਸਬਜ਼ੀ ਦੇ ਦਿੰਦੀ ਕੁੜੀ ਨੂੰ, ਬੱਤੀ ਬੱਤੀ ਕੀਤੀਆਂ ਗੱਲਾਂ ਤੂੰ ਹੈ, ਨਿਆਣੀ ਰੋਣ ਡਈ ਆ।
ਤੁਸੀਂ ਤੇ ਰੋਜ਼ ਹੀ ਆ ਜਾਂਦੇ, ਤੁਹਾਨੂੰ ਰੋਜ਼ ਰੋਜ਼ ਕੌਣ ਸਬਜ਼ੀ ਦੇਵੇ ਹੈਂ? ਤੁਸੀਂ ਆਪਣੀ ਪੈਲੀ 'ਚ ਸਬਜ਼ੀ ਲਾਓ ਆਪਣੇ ਗੁਜ਼ਾਰੇ ਜੋਗੀ, ਤੁਸੀਂ ਚੁੱਕਦੇ ਛਿੱਕੂ ਤੇ।
ਭੈਣਾ ਲਾਈ, ਜਦੋਂ ਸਬਜ਼ੀ ਨਹੀਂ ਹੋਈ ਤੇ ਚੱਲ ਨਿਆਣੀ ਨੇ ਤੈਨੂੰ ਤੋੜਦੀ ਵੇਖ ਕੇ ਵੀ ਚੱਲ ਮੈਂ ਚਾਚੀ ਤੋਂ ਲੈ ਆਉਣੀ। ਏਦਾਂ ਨਾ ਕੋਈ ਕਰਦਾ ਜਿੱਦਾਂ ਦੀਆਂ ਤੂੰ ਬੱਤੀ ਬੱਤੀ ਨਿਆਣੀ ਨੂੰ ਗੱਲਾਂ ਕਰਕੇ ਘੱਲੀਆਂ।
ਮੈਂ ਏਦਾਂ ਹੀ ਕਰਨਾ, ਸਾਡੇ ਘਰੇ ਸਬਜ਼ੀ ਲੈਣ ਨਾ ਆਇਆ ਕਰੋ।
ਚੰਗਾ ਭੈਣਾ, ਅਸੀਂ ਵੀ ਲਾ ਲਾਂਗੇ ਤੇ ਗੱਲ ਕਰਨ ਦੀ ਲੋੜ ਕੋਈ ਨਹੀਂ ਬਹੁਤੀ।
ਆਹੋ ਠੀਕ ਆ, ਕੰਮ ਮੁੱਕਾ।
ਹਾਂ,
ਅਸੀਂ ਆਪਣੀ ਸਬਜ਼ੀ, ਸਾਡਾ ਆਪਣਾ ਮਹਾਂ ਗੁਜ਼ਾਰਾ ਹੁੰਦਾ।
ਠੀਕ ਆ, ਠੀਕ ਆ। ਚੱਲ ਇਸੇ ਤੇ ਇਸੇ ਗੱਲ ਤੇ ਰਹੇ ਹੁਣ, ਠੀਕ।
ਆਹੋ ਇਸੇ ਤੇ ਰਹੂੰਗੀ ਹੁਣ।
ਹੁਣ ਤੇ ਨਾ ਹੀ ਕਿਸੇ ਨੂੰ ਦਈਏ ਨਾ ਲਈਏ।
ਠੀਕ ਆ।
ਠੀਕ ਆ।
ਮੰਮਾ, ਚਾਚੀ, ਲੜਿਆ ਨਾ ਕਰੋ, ਕੋਈ ਨਹੀਂ, ਅਸੀਂ ਸਬਜ਼ੀ ਬੀਜ ਲਾਂਗੇ, ਲੜਿਆ ਨਾ ਕਰੋ।
ਠੀਕ ਆ ਠੀਕ ਆ, ਲੈ ਜਾਇਆ ਕਰੋ ਸਬਜ਼ੀ ਆ ਮਾਸਾ, ਲੈ ਜਾਇਆ ਕਰੋ ਰੋਜ਼ ਆ ਲੈ।
ਆਹੋ ਤੇ ਚੱਲ ਫਿਰ ਠੀਕ ਆ, ਤੇ ਗੱਲ ਹੋਈ ਨਾ ਬੰਦੇ ਵਾਲੀ, ਤੇ ਲੜਨ ਨੂੰ ਤੇ ਗੱਲਾਂ ਬਾਤਾਂ ਥੋੜੀ ਕਰੀਦੀਆਂ ਇੱਕ ਦੂਜੇ ਨੂੰ।
ਠੀਕ ਆ ਭੈਣਾ, ਜਾ।
ਚਲ ਆਇਓ।
ਠੀਕ ਆ।